ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਮੈਂ ਹਾਂ Pairi Singh. ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ channel book tube by Pairi ਤੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਗਿਆਨੀ sohan singh seetal ਜੀ ਦਾ ਲਿਖਿਆ ਨਾਵਲ ਤੂਤਾਂ ਵਾਲਾ ਖੂਹ, ਜੋ ਨਾਵਲ ਦੇ ਵਰਕੇ ਸਿਰਲੇਖ ਹੇਠ ਜਾਰੀ ਕੀਤੀ ਜਾ ਰਹੀ ਲੜੀ ਦੇ ਤਹਿਤ ਸ਼ੁਰੂ ਕਰ ਰਹੇ ਹਾਂ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਨਾਵਲ ਚੰਗਾ ਲੱਗੇਗਾ। ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਣਾ ਯੋਗਦਾਨ ਇਸ ਚੈਨਲ ਨੂੰ ਅੱਗੇ ਵਧਾਉਣ ਵਿੱਚ ਜ਼ਰੂਰ ਪਾਓ। ਨਾਵਲ ਤੂਤਾਂ ਵਾਲਾ ਖੂਹ, ਐਪੀਸੋਡ ਨੰਬਰ 1, ਗਿਆਨੀ sohan singh seetal ਜੀ ਵੱਲੋਂ ਲਿਖਿਆ ਹੋਇਆ। ਮਰ ਗਏ ਅੱਜ ਮਾਰ ਘੱਤਿਆ ਸਰਦਾਰ ਲੱਖਾ ਸਿਉਂ ਨੇ। ਉਹ ਆਂਹਦੇ ਆ ਨਾ, ਅਖੇ ਲੱਖ ਲਾਹਨਤ ਤੇ ਤਮਾ ਖਰਾਬ, ਉਹ ਗੱਲ ਹੋਈ ਮੇਰੇ ਨਾਲ। ਬਸ ਸਵਾਦ ਸਵਾਦ ਵਿੱਚ ਹੀ ਫੁੱਟ ਮਰੇ। ਪਾਪੀ ਨੇ ਬਣਾਇਆ ਵੀ ਬੜਾ ਵਧੀਆ ਸੀ, ਖਾਣ ਪੀਣ ਵੀ ਇਹਾ ਲੋਕ ਜਾਣਦੇ ਨੇ। ਅਸੀਂ ਤਾਂ 7 ਦਿਨ ਹਫ਼ਤੇ ਦੇ ਤੇ 14 ਡੰਗ ਮੂੰਗੀ ਦੀ ਦਾਲ ਬਸ, ਉਹ ਵੀ ਬਿਨਾਂ ਤੜਕਿਓਂ। ਥੋਮ ਗੰਢਾ ਚੌਂਕੇ ਵਿੱਚ ਆਇਆ ਨਹੀਂ ਤੇ ਧਰਮ ਭ੍ਰਿਸ਼ਟ। ਤੇ ਸਰਦਾਰ ਲੱਖਾ ਸਿਉਂ ਜਦੋਂ ਵੀ ਜਾਈਏ ਦਾਲ ਸਬਜ਼ੀ ਉਹਨੇ ਕਦੇ ਵਿਖਾਈ ਹੀ ਨਹੀਂ। ਮੱਥੇ ਲੱਗਦਿਆਂ ਸਾਰ ਪੁੱਤਰ ਨੂੰ ਆਵਾਜ਼ ਮਾਰੇਗਾ, ਉਹ ਨਾਮਿਆ ਸ਼ਾਹ ਹੋਰੀਂ ਆਏ ਨੇ ਭਈ, ਤੇ ਜਾਣਦਾ ਏ ਨਾ ਸਾਡੀ ਸ਼ਾਹਣੀ ਪੱਕੀ ਵੈਸ਼ਨੋ ਏ। ਸਾਡੇ ਯਾਰ ਧੰਨੇ ਸ਼ਾਹ ਨੂੰ ਘਰ 12 ਮਹੀਨੇ ਪਾਲਕ ਮੂੰਗੀ ਨਾਲ ਹੀ ਓਝਰੀ ਕਰਨੀ ਪੈਂਦੀ ਏ। ਅੱਜ ਭਈ ਸ਼ਾਹ ਦੇ ਮੂੰਹ ਦਾ ਜਰਾ ਸਵਾਦ ਬਦਲ ਦੇ। ਹਰਨਾਮਾ ਅੱਗੋਂ ਝੱਟ ਜਵਾਬ ਦੇਵੇਗਾ, ਬਾਪੂ ਅੱਜ ਸ਼ਾਹ ਹੋਰਾਂ ਨੂੰ ਤੁਰਦੀ ਫਿਰਦੀ ਸਬਜ਼ੀ ਖਵਾਉਂਦੇ ਆਂ। ਵਾਹ ਭਈ, ਕਿਆ ਨਾਂ ਧਰਿਆ ਸੂ, ਤੁਰਦੀ ਫਿਰਦੀ ਸਬਜ਼ੀ। ਬਾਹਰਲੀ ਹਵੇਲੀ ਭਰੀ ਪਈ ਏ ਕੁੱਕੜਾਂ ਨਾਲ, ਤੇ ਅੱਜ ਤਾਂ ਕੁੱਕੜ ਵੀ ਨਹੀਂ ਸੀ ਜਾਪਦਾ, ਤਿੱਤਰ ਹੋਣਾ। ਪਰ ਤਿੱਤਰ ਤਾਂ ਏਡੇ ਵੱਡੇ ਨਹੀਂ ਹੁੰਦੇ, ਸ਼ਾਇਦ ਮੁਰਗਾਬੀਆਂ ਹੋਣ। ਸੁੱਕਾ ਘਿਓ ਵਿੱਚ ਭੁੰਨਿਆ ਹੋਇਆ ਕਬਾਬ। ਵਿਚਾਰੇ ਧੰਨੇ ਸ਼ਾਹ ਦੇ ਕੀ ਵਸ, ਕੋਈ ਵੀ ਹੁੰਦਾ ਤਾਂ ਇਹੋ ਜਿਹੇ ਪਦਾਰਥ ਪਿੱਛੇ ਮਰਨ ਤੱਕ ਜਾਂਦਾ। ਤੇ ਮੈਂ ਕਿਹੜਾ ਮਰਨ ਤੋਂ ਘੱਟ ਰਿਹਾ ਹਾਂ, ਹੁਣ ਕੋਈ ਕਸਰ ਏ? ਉਹ ਸਾਹ ਨਹੀਂ ਨਿਕਲਦਾ। ਅਜੇ ਤਾਂ ਮੈਂ ਸਿਆਣਪ ਕੀਤੀ, ਸਿਆਣਪ ਨਹੀਂ ਸਬਰ, ਨਹੀਂ ਤਾਂ ਜਿਵੇਂ ਉਹਨੇ ਬੋਤਲ ਵੀ ਕੋਲ ਲਿਆ ਰੱਖੀ ਸੀ, ਹੇ ਰਾਮ, ਰਾਹ ਵਿੱਚ ਹੀ ਰਾਮ ਨਾਮ ਸੱਤ ਹੋ ਜਾਂਦੀ ਮੇਰੀ। ਪਰ ਹੁਣ ਪਾਣੀ ਪਾਣੀ ਕਿੱਥੋਂ ਮਿਲੇ? ਅੱਜ ਪੀਰੂਵਾਲ ਹੀ ਪਰਦੇਸ ਬਣ ਗਿਆ ਏ। ਬਸ ਅੱਜ ਰੱਬ ਰੱਖ ਲਵੇ, ਮੁੜ ਕੇ ਨਹੀਂ ਸਰਦਾਰ ਲੱਖਾ ਸਿਉਂ ਦੇ ਦਾਅ ਹੇਠ ਆਉਂਦੇ। ਓਹੋ। ਸੁੱਕੇ ਬੁੱਲ੍ਹਾਂ ਉੱਤੇ ਜੀਭ ਫੇਰਦਾ ਧੰਨੇ ਸ਼ਾਹ ਲੱਤਾਂ ਧੂੰਦਾ ਤੁਰਿਆ ਜਾ ਰਿਹਾ ਸੀ। ਚੜ੍ਹਦੇ ਭਾਦਰੋਂ ਦੀ ਦੁਪਹਿਰ ਤੇ ਰੇਤਲਾ ਪੰਧ। ਸਾਉਣ ਸੁੱਕਾ ਲੰਘ ਜਾਣ ਕਰਕੇ ਆਸੇ-ਪਾਸੇ ਟਿੱਬਿਆਂ ਵਿੱਚ ਭੱਖ ਲੈਂਦੇ ਨਜ਼ਰ ਆਉਂਦੇ ਸਨ।
ਨਿੱਕੇ ਨਿੱਕੇ ਸਰਕੜੇ ਤੋਂ ਬਿਨਾਂ ਉਸ ਬਰਾਨੇ ਇਲਾਕੇ ਵਿੱਚ ਕਿਤੇ ਹਰਿਆਵਲ ਨਹੀਂ ਸੀ ਦਿਸਦੀ। ਬਿੰਡਿਆਂ ਦੀ ਟੀਂ ਟੀਂ ਤੋਂ ਬਿਨਾਂ ਕੋਈ ਆਵਾਜ਼ ਕੰਨੀਂ ਨਹੀਂ ਸੀ ਪੈਂਦੀ। ਇਸ ਚੁੱਪ ਤੋਂ ਘਬਰਾ ਕੇ ਹੀ ਧੰਨੇ ਸ਼ਾਹ ਆਪ ਬੁੜਬੁੜਾਉਂਦਾ ਜਾ ਰਿਹਾ ਸੀ। ਜਿਉਂਦੇ ਗਲੇ ਦੀ ਆਵਾਜ਼ ਹੀ ਜ਼ਿੰਦਗੀ ਦੀ ਨਿਸ਼ਾਨੀ ਹੈ। ਸੰਪੂਰਨ ਚੁੱਪ ਤਾਂ ਮੌਤ ਨਾਲੋਂ ਵੀ ਭਿਆਨਕ ਹੁੰਦੀ ਹੈ। ਇਨਸਾਨੀ ਗਲੇ ਦੀ ਨਹੀਂ ਤਾਂ ਕਿਸੇ ਪਸ਼ੂ ਪੰਛੀ ਦੀ ਆਵਾਜ਼ ਹੀ ਕੰਨੀਂ ਪੈਣੀ ਚਾਹੀਦੀ ਹੈ। ਕੋਇਲ ਜਾਂ ਬੁਲਬੁਲ ਦੀ ਰਸੀਲੀ ਆਵਾਜ਼ ਦੀ ਥਾਂ ਕੋਈ ਵਾਰ ਆਦਮੀ ਡੱਡੂ ਕਾਂ ਦੀ ਕੰਨ ਪਾੜਵੀਂ ਆਵਾਜ਼ ਨੂੰ ਹੀ ਸਹਿਕਣ ਲੱਗ ਪੈਂਦਾ ਹੈ। ਉਹ ਵੀ ਉਸ ਵੇਲੇ ਚੁੱਪ ਨੂੰ ਤੋੜਨ ਦਾ ਸਾਧਨ ਬਣਦੀ ਹੈ। ਬਿੰਡੇ ਦੀ ਅਣਸੁਖਾਵੀਂ ਟੀਂ ਟੀਂ ਉਸ ਵੇਲੇ ਧੰਨੇ ਸ਼ਾਹ ਨੂੰ ਚੰਗੀ ਲੱਗ ਰਹੀ ਸੀ। ਬਿੰਡਾ ਟਹਿਣੀਆਂ ਤੋਂ ਸੱਖਣੇ ਰੁੱਖ ਮੁੰਡ ਕਿੱਕਰ ਉੱਤੇ ਬੈਠਾ ਰਾਗ ਅਲਾਪ ਰਿਹਾ ਸੀ, ਪਰ ਧੰਨੇ ਸ਼ਾਹ ਤੁਰਿਆ ਜਾ ਰਿਹਾ ਸੀ। ਬਿੰਡੇ ਦੀ ਆਵਾਜ਼ ਪਿੱਛੇ ਦੂਰ ਰਹਿ ਗਈ ਤਾਂ ਧੰਨੇ ਸ਼ਾਹ ਆਪਣੇ ਆਪ ਹੀ ਗੱਲਾਂ ਕਰਨ ਲੱਗ ਪਿਆ। ਉਹ ਇੱਕ ਅੱਧਾ ਵਾਕ ਮੂੰਹੋਂ ਕੱਢ ਲੈਂਦਾ ਤੇ ਫਿਰ ਤਿੰਨ ਚਾਰ ਕਾਹਲੇ ਕਾਹਲੇ ਸਾਹ ਖਿੱਚ ਲੈਂਦਾ। ਕੋਈ ਅਧੂਰੇ ਵਾਕ ਉਹਦੇ ਸੰਘ ਵਿੱਚ ਹੀ ਪਲਚ ਜਾਂਦੇ। ਵਿੱਤੋਂ ਵੱਧ ਖਾਧੀ ਹੋਈ ਖੁਰਾਕ ਨੇ ਧੰਨੇ ਸ਼ਾਹ ਨੂੰ ਬਹੁਤ ਔਖਿਆਂ ਕਰ ਦਿੱਤਾ ਸੀ। ਤੇਜ਼ ਮਸਾਲੇਦਾਰ ਮਾਸ ਨੇ ਅੰਦਰ ਇੰਨੀ ਪਟਕੀ ਲਾ ਦਿੱਤੀ ਸੀ ਕਿ ਧੰਨੇ ਸ਼ਾਹ ਪਾਣੀ ਖੁਣੋਂ ਮੱਛੀ ਵਾਂਗ ਤੜਪਣ ਲੱਗਾ। ਉਹ ਇਉਂ ਮਹਿਸੂਸ ਕਰ ਰਿਹਾ ਸੀ ਜਿਵੇਂ ਖਾਧਾ ਹੋਇਆ ਮਾਸ ਅੰਦਰ ਫੁੱਲ ਕੇ 3-4 ਗੁਣਾ ਬਣ ਗਿਆ ਹੈ, ਜਿਸ ਦੇ ਬੋਝ ਨਾਲ ਓਝਰੀ ਪਾਟ ਜਾਏਗੀ। ਉਹਨੂੰ ਹਰ ਸਾਹ ਨਾਲ ਅੰਦਰ ਪਾਣੀ ਪਾਣੀ ਦੀ ਦੁਹਾਈ ਮੱਚੀ ਹੋਈ ਸੁਣਾਈ ਦਿੰਦੀ। ਸੁੱਕੇ ਬੁੱਲ੍ਹਾਂ ਨੂੰ ਤਰ ਕਰਨ ਵਾਸਤੇ ਉਹ ਜੀਭ ਫੇਰਦਾ, ਪਰ ਜੀਭ ਆਪ ਲੱਕੜ ਵਾਂਗ ਖੁਸ਼ਕ ਹੋਈ ਪਈ ਸੀ। ਵਰਨਾ ਤੋਂ ਪੀਰੂਵਾਲ ਬਹੁਤਾ ਦੂਰ ਨਹੀਂ ਸੀ, ਮਸਾਂ 2 ਕੋਹ। ਉਹਨਾਂ 2 ਕੋਹਾਂ ਵਿੱਚ ਸਾਹ ਲੈਣ ਵਾਸਤੇ ਰਾਹ ਉੱਤੇ ਇੱਕ ਵੀ ਹਰਿਆ ਰੁੱਖ ਨਹੀਂ ਸੀ। ਇੱਕ ਦੋ ਥਾਵਾਂ ਤੇ ਫਰਲਾਂਗ ਫਰਲਾਂਗ ਰੱਕੜ ਛੱਡ ਕੇ ਬਾਕੀ ਸਾਰਾ ਪੰਧ ਰੇਤਲਾ ਸੀ। ਰੇਤ ਵਿੱਚ ਥੱਕੇ ਹੋਏ ਰਾਹੀ ਦੀ ਤੋਰ ਹੋਰ ਵੀ ਮੱਠੀ ਹੋ ਜਾਂਦੀ ਹੈ। ਧੰਨੇ ਸ਼ਾਹ ਬੜੀ ਹਿੰਮਤ ਨਾਲ ਕਦਮ ਅਗਾਂਹ ਧਰਦਾ, ਪਰ ਥੱਲਿਓਂ ਸੁੱਕੀ ਰੇਤ ਖਿਸਕ ਜਾਣ ਕਰਕੇ ਪੈਰ ਪਿਛਾਂਹ ਹੀ ਜਾਂਦਾ। ਬੜੀ ਮੁਸ਼ਕਲ ਬਣੀ। ਔਖੇ ਵੇਲੇ ਕੋਈ ਵੀ ਸਹਾਈ ਨਜ਼ਰ ਨਾ ਆਉਂਦਾ। ਉਹਦਾ ਜੀਅ ਕਰਦਾ ਕਿ ਕਿਸੇ ਕਾਨਿਆਂ ਦੇ ਬੂਝੇ ਦੇ ਆਸਰੇ ਹੀ ਬਹਿ ਕੇ 2 ਮਿੰਟ ਸਾਹ ਲੈ ਲਵੇ, ਪਰ ਨਿੱਕੇ ਨਿੱਕੇ ਕਾਨਿਆਂ ਦੇ ਬੂਝੇ ਵੀ ਤਾਂ ਛਾਂ ਕਰਨ ਜੋਗੇ ਨਹੀਂ ਸਨ। ਫਿਰ ਜੇ ਉਹ ਬਹਿ ਜਾਏ ਤਾਂ ਪਾਣੀ ਖੁਣੋਂ ਕਿਵੇਂ ਬਣੇ? ਪਾਣੀ ਪਾਣੀ, ਉਸ ਵੇਲੇ ਉਹਦੀ ਜਾਨ ਵਿੱਚ ਸਿਰਫ ਪਾਣੀ ਹੀ ਸੀ। ਇਸੇ ਵਾਸਤੇ ਉਹ ਡਿੱਗਦਾ ਢਹਿੰਦਾ ਤੁਰਿਆ ਜਾ ਰਿਹਾ ਸੀ। ਉਹਨੇ ਆਪਣੇ ਆਪ ਨੂੰ ਹੌਸਲਾ ਦੇਣ ਵਾਸਤੇ ਬੜੀ ਦ੍ਰਿੜ ਸੁਰ ਵਿੱਚ ਕਿਹਾ, ਧੰਨੇ ਸ਼ਾਹ, ਕਿਵੇਂ ਨਾ ਕਿਵੇਂ ਹਿੰਮਤ ਕਰਕੇ ਪੀਰੂ ਵਾਲੇ ਪਹੁੰਚ ਜਾਓ, ਨਹੀਂ ਤਾਂ ਐਸ ਰੇਤ ਬਲੇ ਵਿੱਚ ਸਰ੍ਹਾਣੇ ਧਾਹ ਮਾਰਨ ਵਾਸਤੇ ਪਾਰਬਤੀ ਦੀ ਭਾਬੋ ਨੇ ਵੀ ਨਹੀਂ ਆਉਣਾ। ਇਨਸਾਨ ਦਾ ਲਾਲਚੀ ਮਨ ਮਰਨ ਪਿੱਛੋਂ ਵੀ ਇਹ ਚਾਹੁੰਦਾ ਹੈ ਕਿ ਕੋਈ ਆਪਣਾ ਰੋਣ ਵਾਸਤੇ ਕੋਲ ਹੋਵੇ। ਜ਼ਿੰਦਗੀ ਬੜੀ ਹਿੰਮਤ ਵਾਲੀ ਹੈ।
ਥੋੜ੍ਹੀ ਕੀਤਿਆਂ ਇਹ ਮੌਤ ਅੱਗੇ ਹਾਰ ਨਹੀਂ ਮੰਨਦੀ। ਆਖਰ ਦਮ ਤੱਕ ਇਹ ਜੀਵਨ ਵਾਸਤੇ ਤਾਂਘਦੀ ਤੇ ਉੱਦਮ ਕਰਦੀ ਰਹਿੰਦੀ ਹੈ। ਧੰਨੇ ਸ਼ਾਹ ਨੇ ਵੀ ਹੌਸਲਾ ਨਹੀਂ ਹਾਰਿਆ। ਉਹ ਡਿੱਗਦਾ ਢਹਿੰਦਾ ਪਾਣੀ ਦੇ ਕੰਢੇ ਪਹੁੰਚ ਹੀ ਗਿਆ। ਵਰਨਾ ਵਿਰਕ ਜੱਟਾਂ ਦਾ ਪਿੰਡ ਸੀ, ਕਸੂਰ ਸ਼ਹਿਰ ਤੋਂ 4 ਕੋਹ ਦੂਰ। ਉਹ ਉੱਤਰ ਪੂਰਬ ਦੀ ਗੁੱਠ ਵਿੱਚ, ਕਸੂਰ ਤੇ ਵਰਨਾ ਦੇ ਅੱਧ ਵਿੱਚ ਹੈ ਛੋਟਾ ਜਿਹਾ ਪਿੰਡ ਪੀਰੂਵਾਲਾ। ਪੀਰੂਵਾਲੇ ਦੀਆਂ ਕੰਧਾਂ ਤੋਂ ਇੱਕ ਪੈਲੀ ਦੀ ਵਿੱਥ ਤੇ ਪਹਾੜ ਦੀ ਬਾਹੀਂ ਤੂਤਾਂ ਵਾਲਾ ਖੂਹ ਹੈ। ਖੂਹ ਦੇ ਦੋ ਬਰਾਬਰ ਦੇ ਮਾਲਕ ਸਨ, ਸਰਦਾਰ ਚੰਦਾ ਸਿੰਘ ਤੇ ਚੌਧਰੀ ਚਿਰਾਗਦੀਨ। ਇਸੇ ਵਾਸਤੇ ਨਾ ਉਹ ਸਰਦਾਰ ਚੰਦਾ ਸਿੰਘ ਦਾ ਖੂਹ ਅਖਵਾਉਂਦਾ ਸੀ ਤੇ ਨਾ ਚੌਧਰੀ ਚਿਰਾਗਦੀਨ ਦਾ। ਉਹਦੇ ਪੜਾਣੇ ਦੇ ਉਦਾਲੇ ਸੰਘਣੀ ਛਾਂ ਵਾਲੇ ਤੂਤ ਖਲ੍ਹੇ ਸਨ। ਗਰਮੀਆਂ ਵਿੱਚ ਉਹਨਾਂ ਤੂਤਾਂ ਥੱਲੇ ਸਾਰਾ ਦਿਨ ਰੌਣਕ ਲੱਗੀ ਰਹਿੰਦੀ ਸੀ। ਲੋਕ ਉਹਨੂੰ ਤੂਤਾਂ ਵਾਲਾ ਖੂਹ ਆਖਦੇ ਸਨ। ਤੂਤਾਂ ਦੀ ਛਾਵੇਂ ਵੱਡਾ ਸਾਰਾ ਤਖ਼ਤਪੋਸ਼ ਤੇ ਤਿੰਨ ਚਾਰ ਮੰਜੇ ਡੱਠੇ ਹੋਏ ਸਨ। ਤਖ਼ਤਪੋਸ਼ ਉੱਤੇ ਚਾਰ ਗੱਭਰੂ ਬੈਠੇ ਤਾਸ਼ ਖੇਡ ਰਹੇ ਸਨ। ਦੋ ਚਾਰ ਹੋਰ ਲਾਗੇ ਬੈਠੇ ਉਹਨਾਂ ਦੇ ਮੋਢਿਆਂ ਉੱਤਦੀ ਉਕੜ-ਉਕੜ ਕੇ ਵੇਖ ਰਹੇ ਸਨ। ਪਿੜ ਖੂਬ ਗਰਮ ਮਾਲੂਮ ਹੁੰਦਾ ਸੀ। "ਉਹ ਆ ਧੰਨੇ ਸ਼ਾਹ, ਐਸ ਵੇਲੇ ਕਿੱਧਰੋਂ?" ਸੱਜਣ ਸਿੰਘ ਨੇ ਤਾਸ਼ ਦਾ ਪੱਤਾ ਜ਼ੋਰ ਨਾਲ ਥੱਲੇ ਪਟਕਦਿਆਂ ਆਉਣ ਵਾਲੇ ਤੋਂ ਰਸਮੀ ਤੌਰ 'ਤੇ ਪੁੱਛਿਆ। ਧੰਨੇ ਸ਼ਾਹ ਨੇ ਸੱਜਣ ਸਿੰਘ ਦੀ ਗੱਲ ਦਾ ਕੋਈ ਉੱਤਰ ਨਾ ਦਿੱਤਾ। ਉਸ ਵੇਲੇ ਉਹਦੇ ਵਿੱਚ ਹੁੰਗਾਰਾ ਭਰਨ ਦੀ ਵੀ ਸ਼ਕਤੀ ਨਹੀਂ ਸੀ। ਉਹ ਠਿਬਕਣੀ ਜਿਹੀ ਜੁੱਤੀ ਲਾਹ ਕੇ ਰਵਾਂ-ਰਵੀਂ ਔਲੂ ਵਿੱਚ ਵੜ ਗਿਆ। "ਉੱਠ ਓਏ ਬਸ਼ਕਿਆ, ਭੱਜ ਕੇ ਭਾਂਡਾ ਲਿਆ, ਸ਼ਾਹ ਨੂੰ ਪਾਣੀ ਪਿਆਈਏ।" ਸੱਜਣ ਸਿੰਘ ਨੇ ਧੰਨੇ ਸ਼ਾਹ ਦੀ ਹਾਲਤ ਵੇਖ ਕੇ ਕੋਲ ਬੈਠੇ ਆਪਣੇ ਪੁੱਤਰ ਨੂੰ ਹੁਕਮ ਕੀਤਾ। ਧੰਨੇ ਸ਼ਾਹ ਨੇ ਨਾਂਹ ਵਿੱਚ ਸਿਰ ਹਿਲਾਉਂਦਿਆਂ ਅੱਗੇ ਵਧ ਕੇ ਨਿਸਾਰ ਹੇਠਾਂ ਬੁੱਕ ਕਰ ਦਿੱਤਾ। ਮੂੰਹੋਂ ਕੁਝ ਕਹਿਣਾ ਵੀ ਚਾਹੁੰਦਾ ਸੀ ਉਹ, ਤਾਂ ਉਹਦੇ ਸੰਘੋਂ ਆਵਾਜ਼ ਨਹੀਂ ਸੀ ਨਿਕਲਣੀ। "ਫੱਤਿਆ, ਖੂਹ ਗੇੜੀਂ ਓਏ, ਸ਼ਾਹ ਤਾਂ ਬਕਲਿਆ ਪਿਆ ਈ, ਕਿਤੇ ਆਪਣੇ ਜੁੰਮੇ ਈ ਨਾ ਲੱਗਦਾ ਹੋਵੇ।" ਕਹਿੰਦਾ ਹੋਇਆ ਸੱਜਣ ਸਿੰਘ ਆਪ ਵੀ ਤਖ਼ਤਪੋਸ਼ ਤੋਂ ਉੱਠ ਬੈਠਾ। ਫੱਤੇ ਤੇ ਪਾਲੇ ਨੇ ਭੱਜ ਕੇ ਖੂਹ ਗੇੜਿਆ, ਭਰੀਆਂ ਹੋਈਆਂ ਟਿੰਡਾਂ ਪਾੜਛੇ ਵਿੱਚ ਪਈਆਂ ਤੇ ਜ਼ਿੰਦਗੀ ਦਾ ਸੁਨੇਹਾ ਲੈ ਕੇ ਪਾਣੀ ਨਿਸਾਰ ਵਿੱਚ ਦੀ ਨੀਵੇਂ ਪਾਸੇ ਨੂੰ ਭੱਜਿਆ। ਧੰਨੇ ਸ਼ਾਹ ਨੇ ਹਾਂਬੜਿਆਂ ਹੋਇਆਂ ਵਾਂਗ ਵੱਡੀਆਂ-ਵੱਡੀਆਂ ਘੁੱਟਾਂ ਨਾਲ ਪਾਣੀ ਅੰਦਰ ਸੁੱਟਿਆ। ਉਹਨੂੰ ਇਉਂ ਮਹਿਸੂਸ ਹੋਇਆ ਜਿਵੇਂ ਅੰਦਰ ਬਲਦੀ ਅੱਗ ਉੱਤੇ ਪਾਣੀ ਪੈ ਰਿਹਾ ਹੈ। "ਜੇਰਾ ਕਰ, ਸਾਹ ਲੈ ਕੇ ਪੀਵੀਂ ਹੋਰ।" ਸੱਜਣ ਸਿੰਘ ਨੇ ਡੌਲਿਓਂ ਫੜ ਕੇ ਮੱਲੋ-ਮੱਲੀ ਸ਼ਾਹ ਨੂੰ ਪਾਣੀ ਪੀਣੋਂ ਰੋਕ ਲਿਆ।
ਬਾਹੋਂ ਖਿੱਚ ਕੇ ਸੱਜਣ ਸਿੰਘ ਨੇ ਧੰਨੇ ਸ਼ਾਹ ਨੂੰ ਮੰਜੇ ਤੇ ਲਿਆ ਬਿਠਾਇਆ, ਪਰ ਮਗਰਲੇ ਦਾ ਧਿਆਨ ਅਜੇ ਵੀ ਨਿਸਾਰ ਵਿੱਚੋਂ ਹੇਠਾਂ ਡਿੱਗ ਰਹੇ ਪਾਣੀ ਵੱਲ ਸੀ। ਉਹ ਸ਼ਾਹ, ਕੀ ਬਣੀ? ਕੀ ਹਾਲ ਹੋਇਆ ਪਿਆ ਏ ਤੇਰਾ? ਐਸ ਵੇਲੇ ਤਿੱਖੜ ਦੁਪਹਿਰੇ ਤੂੰ ਕਿੱਧਰੋਂ? ਸੱਜਣ ਸਿੰਘ ਨੇ ਸ਼ਾਹ ਦੀ ਪੈਂਦ ਵੱਲ ਬਹਿੰਦਿਆਂ ਇਕੱਠੇ ਹੀ ਕਈ ਸਵਾਲ ਕਰ ਦਿੱਤੇ। ਧੰਨੇ ਸ਼ਾਹ ਨੇ ਸੱਜਾ ਹੱਥ ਹਿਲਾ ਕੇ ਉਹਨੂੰ ਚੁੱਪ ਰਹਿਣ ਦਾ ਇਸ਼ਾਰਾ ਕੀਤਾ। ਗਰੀਬ ਨੂੰ ਸੁਰਤ ਤਾਂ ਆ ਲੈਣ ਦੇ, ਫਿਰ ਹਾਲ ਚਾਲ ਵੀ ਪੁੱਛ ਲਈਂ ਸੂ। ਕੋਲੋਂ ਇਲਮਦੀਨ ਨੇ ਤਰਸ ਨਾਲ ਸਿਰ ਹਿਲਾਉਂਦਿਆਂ ਕਿਹਾ, ਪਾਣੀ ਮਰ ਗਿਆ ਅੱਜ। ਧੰਨੇ ਸ਼ਾਹ ਨੇ ਖੂਹ ਵੱਲ ਹੱਥ ਕਰਕੇ ਕਿਹਾ। ਉਹਦੀ ਪਿਆਸ ਅਜੇ ਸ਼ਾਂਤ ਨਹੀਂ ਸੀ ਹੋਈ। ਕੋਈ ਨਹੀਂ, ਹੁਣ ਪਾਣੀ ਖੁਣੋਂ ਨਹੀਂ ਮਰਨ ਦਿੰਦੇ ਤੈਨੂੰ। ਸੱਜਣ ਸਿੰਘ ਨੇ ਸ਼ਾਹ ਦੀ ਕੰਡ ਪਲੋਸਦਿਆਂ ਕਿਹਾ, ਭੱਜ ਓਏ ਬਸ਼ਕਿਆ, ਲਿਆ ਛੰਨਾ, ਨਹੀਂ ਤਾਂ ਸ਼ਾਹ ਜਾਂਦਾ ਈ। ਉਦਾਲੇ ਬੈਠਿਆਂ ਵਿੱਚ ਹਾਸਾ ਪੈ ਗਿਆ, ਪਰ ਉਹ ਸ਼ਾਹ ਦਾ ਲਿਹਾਜ਼ ਕਰਕੇ ਪੂਰੀ ਤਰ੍ਹਾਂ ਖੁੱਲ੍ਹ ਕੇ ਨਾ ਹੱਸ ਸਕੇ। ਪਿਓ ਦੇ ਹੁਕਮ ਦੀ ਪਾਲਣਾ ਕਰਦਾ ਹੋਇਆ ਬਸ਼ਕਾ ਭੱਜ ਉੱਠਿਆ, ਭਾਵੇਂ ਉਹ ਪਹਿਲਾਂ ਵੀ ਕਾਫੀ ਤੇਜ਼ ਚਾਲੇ ਆ ਰਿਹਾ ਸੀ। ਸ਼ਾਹ ਨੇ ਬਸ਼ਕੇ ਦੇ ਹੱਥ ਵਿੱਚ ਭਾਂਡਾ ਵੇਖ ਕੇ ਸੱਖਣੇ ਛੰਨੇ ਵੱਲ ਹੀ ਹੱਥ ਵਧਾ ਦਿੱਤਾ। ਉਹਦੀ ਇਹ ਹਰਕਤ ਤੱਕ ਕੇ ਵੇਖਣ ਵਾਲੇ ਫਿਰ ਹੱਸ ਪਏ। ਛੇਤੀ ਲਿਆ ਓਏ ਗੰਗਾ ਜਲ, ਸ਼ਾਹ ਤਾਂ ਆਖਰੀ ਦਮਾਂ ਤੇ ਈ। ਸੱਜਣ ਸਿੰਘ ਨੇ ਖੂਹ ਵੱਲ ਇਸ਼ਾਰਾ ਕਰਕੇ ਪੁੱਤਰ ਨੂੰ ਕਿਹਾ। ਫੱਤੇ ਹੋਰਾਂ ਖੂਹ ਗੇੜਿਆ ਤੇ ਬਸ਼ਕੇ ਨੇ ਛੰਨਾ ਭਰ ਕੇ ਸ਼ਾਹ ਨੂੰ ਲਿਆ ਫੜਾਇਆ। ਦੋਹਾਂ ਹੱਥਾਂ ਨਾਲ ਛੰਨਾ ਸੰਭਾਲ ਕੇ ਸ਼ਾਹ ਨੇ ਮੂੰਹ ਨੂੰ ਲਾ ਲਿਆ। ਇੱਕੋ ਝੀਕੇ ਛੰਨਾ ਖਾਲੀ ਕਰਕੇ ਸ਼ਾਹ ਨੇ ਲੰਬਾ ਸਾਰਾ ਸਾਹ ਲਿਆ। ਹਾਂ, ਰੱਖ ਲਿਆ, ਬਚਾ ਲਿਆ ਅੱਜ ਤਾਂ ਸਰਦਾਰ ਸੱਜਣ ਸਿਉਂ ਨੇ। ਇੱਕ ਛੰਨਾ ਹੋਰ। ਉਹਨੇ ਬਸ਼ਕੇ ਦੇ ਹੱਥ ਛੰਨਾ ਦਿੰਦਿਆਂ ਨਸਾਰ ਵੱਲ ਇਸ਼ਾਰਾ ਕਰਕੇ ਕਿਹਾ, ਸਾਹ ਲੈ ਲਾ ਧੰਨੇ ਸ਼ਾਹ, ਇੱਕੋ ਸਾਹੇ ਬਹੁਤਾ ਪਾਣੀ ਪੀਣਾ ਠੀਕ ਨਹੀਂ, ਲੰਮਾ ਪੈ ਜਾ ਜਰਾ। ਸੱਜਣ ਸਿੰਘ ਨੇ ਪੈਂਦ ਵੱਲ ਖਿਸਕਦਿਆਂ ਕਿਹਾ, ਮੈਨੂੰ ਪਹਿਲਾਂ ਨਹਾ ਲੈਣ ਦਿਓ, ਸੜ ਗਿਆ ਮੈਂ ਤਾਂ। ਧੰਨੇ ਸ਼ਾਹ ਨੇ ਬੱਚਿਆਂ ਵਾਂਗ ਲਿਲਕਣੀ ਲੈਂਦਿਆਂ ਕਿਹਾ, ਉਹ ਤੱਤੇ ਘਾਹ, ਨਹਾ ਕੇ ਮਰਨਾ ਈ, ਘੜੀ ਸਾਹ ਲੈ ਲਾ ਪਹਿਲਾਂ, ਠੰਡਾ ਹੋ ਕੇ ਜਰਾ, ਫਿਰ ਨਹਾ ਛੱਡ ਕੇ ਪਾਣੀ ਵਿੱਚ ਡੋਬ ਦਿਆਂਗੇ। ਸੱਜਣ ਸਿੰਘ ਦੀ ਇਹ ਗੱਲ ਸੁਣ ਕੇ ਸਾਰੇ ਖੁੱਲ੍ਹ ਕੇ ਹੱਸ ਪਏ। ਹੁਣ ਸਾਰਿਆਂ ਨੂੰ ਤਸੱਲੀ ਹੋ ਗਈ ਸੀ ਕਿ ਸ਼ਾਹ ਮਰਨੋਂ ਬਚ ਗਿਆ ਹੈ। ਧੰਨੇ ਸ਼ਾਹ ਨੇ ਇੱਕ ਵਾਰ ਆਸ-ਪਾਸ ਬੈਠਿਆਂ ਵੱਲ ਤੱਕਿਆ ਤੇ ਫਿਰ ਮੰਜੇ ਤੇ ਟੇਢਾ ਹੋ ਗਿਆ। ਉਹਦੀ ਨਿਗਾਹ ਉੱਪਰ ਹਰੇ ਸਾਵੇਂ ਤੂਤਾਂ ਵੱਲ ਗਈ ਤਾਂ ਉਹਨੂੰ ਰਾਹ ਵਿੱਚ ਭੱਖ ਲਾਉਂਦੇ ਯਾਦ ਆ ਗਏ। ਹਰਿਆਵਲ ਵਿੱਚ ਕਿੰਨੀ ਜ਼ਿੰਦਗੀ ਹੈ। ਉਹਦੇ ਅਚੇਤ ਮਨ ਵਿੱਚੋਂ ਮੱਧਮ ਜਿਹੀ ਆਵਾਜ਼ ਆਈ, ਹੁਣ ਕੋਈ ਡਰ ਨਹੀਂ। ਇੱਕ ਵਾਰ ਯਮਰਾਜ ਛੱਡ ਗਿਆ। ਉਹ ਲੰਮਾ ਪਿਆ ਵੀ ਸੋਚੀ ਜਾ ਰਿਹਾ ਸੀ, ਜੇ ਮੈਂ ਬੇਦਿਲ ਹੋ ਕੇ ਡਿੱਗ ਪੈਂਦਾ ਤਾਂ।
ਜੇ ਜੇ ਜੇ। ਨਾ ਚਾਹੁੰਦਿਆਂ ਹੋਇਆਂ ਵੀ ਉਹ ਇਸ ਜੇ ਦੇ ਗੇੜ ਵਿੱਚ ਪਿਆ ਗੋਤੇ ਖਾ ਰਿਹਾ ਸੀ। ਇਸ ਤਰ੍ਹਾਂ ਉਹਨੂੰ ਅੱਧਾ ਕੁ ਘੰਟਾ ਬੀਤ ਗਿਆ। ਅਜੇ ਵੀ ਉਹਨੂੰ ਸਾਰਾ ਸਰੀਰ ਤਾਪ ਦੇ ਰੋਗੀ ਵਾਂਗ ਤਪ ਰਿਹਾ ਭਾਸਦਾ ਸੀ। ਉਹ ਹਿੰਮਤ ਕਰਕੇ ਉੱਠ ਬੈਠਾ। ਕਿਉਂ, ਹੋਰ ਪਾਣੀ ਪੀਣਾ ਏ? ਸੱਜਣ ਸਿੰਘ ਨੇ ਹਾਸੇ ਠੱਠੇ ਵਾਲੀ ਸੁਰ ਵਿੱਚ ਕਿਹਾ। ਛੰਨੇ ਨਾਲ ਕੁਛ ਨਹੀਂ ਬਣਨਾ, ਸ਼ਾਹ ਨੂੰ ਤਾਵੀਏ ਨਾਲ ਪਿਆਓ। ਕੋਲੋਂ ਉਮਰਦੀਨ ਨੇ ਸਲਾਹ ਦਿੱਤੀ। ਪਿਆਓ ਨਹੀਂ, ਆਖ ਢਹਾਓ। ਪਾਸੇ ਤੋਂ ਚੰਦਾ ਸਿੰਘ ਨੇ ਚੋਟ ਕੀਤੀ। ਪਿਆਓ ਤੇ ਢਹਾਓ ਦੇ ਭੇਦ ਨੂੰ ਸਮਝ ਕੇ ਸਾਰੇ ਹਾਸਾ ਪੈ ਗਿਆ। ਓ ਭਰਾਓ, ਜੋ ਮਰਜ਼ੀ ਜੇ ਆਖ ਲਵੋ ਤੇ ਬੇਸ਼ੱਕ ਖੁੱਲ੍ਹ ਕੇ ਹੱਸੋ, ਤੁਸਾਂ ਧੰਨੇ ਸ਼ਾਹ ਦੀ ਜਾਨ ਬਚਾ ਲਈ ਏ। ਧੰਨੇ ਸ਼ਾਹ ਨੇ ਬੜੇ ਖੁੱਲ੍ਹੇ ਦਿਲ ਨਾਲ ਸਾਰਿਆਂ ਨੂੰ ਹੱਸਣ ਦੀ ਪ੍ਰੇਰਣਾ ਦਿੱਤੀ, ਪਰ ਪਹਿਲਾਂ ਮੈਨੂੰ ਨਹਾ ਕੇ ਠੰਡਾ ਹੋ ਲੈਣ ਦਿਓ। ਉੱਠ ਫਿਰ ਬਲ ਧਾਰ, ਲੀੜੇ ਲਾਹ ਲਵੇਂਗਾ ਕਿ ਮੈਂ ਲਾਹ ਦਿਆਈਂ? ਸੱਜਣ ਸਿੰਘ ਨੇ ਆਪਣੇ ਆਪ ਨੂੰ ਸੇਵਾ ਵਾਸਤੇ ਪੇਸ਼ ਕਰਦਿਆਂ ਕਿਹਾ। ਸ਼ਾਹ ਲੋਕਾਂ ਦੇ ਲਾਹ ਲੈਂਦਾ ਏ ਤੇ ਉਥੋਂ ਆਪਣੇ ਨਾ ਲਹਿਣਗੇ, ਜਮਾਲਦੀਨ ਨੇ ਨਿੱਜੀ ਤਜਰਬੇ ਦੇ ਆਧਾਰ ਤੇ ਕਿਹਾ। ਪੀਰੂ ਵਾਲੇ ਵਿੱਚੋਂ ਉਹ ਧੰਨੇ ਸ਼ਾਹ ਦੀ ਸਭ ਤੋਂ ਪੁਰਾਣੀ ਸਾਮੀ ਸੀ। ਆਹ ਤਾਂ ਜਮਾਲੇ ਨੇ ਹੱਡ ਬੀਤੀ ਕੀਤੀ ਏ, ਚੰਦਾ ਸਿੰਘ ਨੇ ਜਮਾਲਦੀਨ ਦੀ ਪ੍ਰੋੜਤਾ ਕਰਦਿਆਂ ਕਿਹਾ। ਓ ਸਰਦਾਰ ਚੰਦਾ ਸਿਆਂ, ਨਾ ਕੋਈ ਕਿਸੇ ਦੇ ਲਾਹੁੰਦਾ ਈ ਤੇ ਨਾ ਲਹਾਉਂਦਾ ਈ, ਇਹ ਤਾਂ ਲੋੜਾਂ ਦੇ ਸੌਦੇ ਨੇ। ਧੰਨੇ ਸ਼ਾਹ ਨੇ ਮੈਲਾ ਜਿਹਾ ਕੁੜਤਾ ਉਤਾਰਦਿਆਂ ਉੱਤਰ ਦਿੱਤਾ। ਦੱਸ ਤੇਰੇ ਕਿੰਨੇ ਕੁ ਲਾਹੇ ਨੇ? ਇਹ ਮੈਂ ਨਹੀਂ ਲੁਹਾਏ ਕਿ ਹੋਰ ਤੇਰੇ ਵੱਲੋਂ ਤਾਂ ਕਸਰ ਨਹੀਂ। ਚੰਦੇ ਦੀ ਆਵਾਜ਼ ਕੁਝ ਰੁੱਖੀ ਹੋ ਗਈ। ਅੱਛਾ ਸਰਦਾਰਾ, ਮੈਥੋਂ ਨਹੀਂ ਲੁਹਾਏ ਤਾਂ ਕਿਸੇ ਹੋਰ ਮੇਰੇ ਭਰਾ ਕੋਲੋਂ ਲੁਹਾਏ ਹੋਣਗੇ। ਸਿਆਣਿਆਂ ਆਖਿਆ ਏ, ਸ਼ਾਹ ਬਿਨਾਂ ਜੱਟ ਦੀ ਗਤੀ ਨਹੀਂ। ਓ ਪਹਿਲਾਂ ਠੰਡਾ ਹੋ ਲੈ ਸ਼ਾਹ, ਚੁੰਝ ਚਰਚਾ ਫੇਰ ਕਰ ਲਵੀਂ। ਖੂਹ ਗੇੜੋ ਏ ਮੁੰਡਿਓ। ਉਂਝ ਸ਼ਾਹ ਖੂਹ ਦੇ ਵਿੱਚ ਉਤਰ ਕੇ ਨਹਾਉਣ ਦਾ ਬੜਾ ਆਨੰਦ ਏ। ਸੱਜਣ ਸਿੰਘ ਨੇ ਫਿੱਕੇ ਹੋ ਰਹੇ ਵਾਰਤਾਲਾਪ ਨੂੰ ਰਸਕ ਬਣਾਉਣ ਦੇ ਇਰਾਦੇ ਨਾਲ ਗੱਲ ਹੋਰ ਪਾਸੇ ਮੋੜ ਦਿੱਤੀ। ਆਹੋ, ਫੇਰ ਤਾਂ ਹਰਿਦੁਆਰ ਜਾਣ ਦੀ ਵੀ ਲੋੜ ਨਹੀਂ। ਜਿਹੜੀ ਗੱਲ ਕਿਸੇ ਨੇ ਕਹਿਣੀ ਸੀ ਉਹ ਸ਼ਾਹ ਨੇ ਆਪ ਹੀ ਕਹਿ ਦਿੱਤੀ। 15-20 ਮਿੰਟ ਨਸਾਰ ਦੇ ਥੱਲੇ ਬਹਿ ਕੇ ਸ਼ਾਹ ਨਹਾਤਾ। ਬਾਹਰੋਂ ਸਰੀਰ ਠੰਡਾ ਹੋਇਆ ਤਾਂ ਉਹਨੇ ਇੱਕ ਵਾਰ ਫਿਰ ਨਸਾਰ ਅੱਗੇ ਬੁੱਕ ਡਾਹ ਕੇ ਪਾਣੀ ਪੀਤਾ। ਹਾਂ, ਲੰਮਾ ਸਾਰਾ ਸਾਹ ਲੈ ਕੇ ਉਹਨੇ ਗੰਜੇ ਸਿਰ ਉੱਤੇ ਹੱਥ ਫੇਰਦਿਆਂ ਕਹਿਣਾ ਸ਼ੁਰੂ ਕੀਤਾ, ਸਰਦਾਰ ਸੱਜਣ ਸਿਆਂ, ਸਾਡੇ ਪੰਡਤ ਕਥਾ ਸੁਣਾਉਂਦੇ ਹੁੰਦੇ ਨੇ, ਅਖੇ ਕਈ ਬੰਦੇ ਪਰਵਾਰੇ ਗਏ ਧਰਮਰਾਜ ਦੀ ਕਚਹਿਰੀ ਵਿੱਚੋਂ ਪਰਤ ਆਉਂਦੇ ਨੇ। ਦਹਿਲੀਜ਼ਾਂ ਵਿੱਚੋਂ ਤਾਂ ਤੂੰ ਵੀ ਮੁੜਿਆ ਹੋਵੇਂਗਾ। ਸ਼ਾਹ ਦੀ ਗੱਲ ਰਾਹ ਵਿੱਚੋਂ ਹੀ ਟੋਕ ਕੇ ਸੱਜਣ ਸਿੰਘ ਨੇ ਸਵਾਲ ਕਰ ਦਿੱਤਾ, ਦਹਿਲੀਜ਼ਾਂ ਕਿਹਦੀ ਮਾਂ ਦੀਆਂ? ਇਹ ਤਾਂ ਤੁਸਾਂ ਲੱਤਾਂ ਤੋਂ ਫੜ ਕੇ ਪਛਾਂਹ ਨੂੰ ਧੂਹ ਲਿਆ, ਨਹੀਂ ਤਾਂ ਲੱਖਾ ਸਿਉਂ ਨੇ ਗੱਡੀ ਚੜ੍ਹਾ ਦਿੱਤਾ ਸੀ। ਧੰਨੇ ਸ਼ਾਹ ਨੇ ਗਿੱਲੇ ਪਿੰਡੇ ਉਦਾਲੇ ਚਾਦਰ ਵਲਦਿਆਂ ਉੱਤਰ ਦਿੱਤਾ, ਕਿਉਂ ਹੁਣ ਲੱਗੀਆਂ ਈ ਟਕੇ ਟਕੇ ਦੀਆਂ ਫੁਰਨ। ਗਭਰੇਟ ਦੀਪੇ ਦੀ ਗੱਲ ਨੇ ਇੱਕ ਵਾਰ ਫਿਰ ਹਾਸਾ ਛਣਕਾ ਦਿੱਤਾ। ਭਈ ਗੁਰੂ ਮਹਾਰਾਜ ਨੇ ਫਰਮਾਇਆ ਏ, ਜਲ ਮਿਲਿਆ ਪਰਮੇਸ਼ਰ ਮਿਲਿਆ, ਸੋ ਪਾਣੀ ਵਿੱਚ ਹੀ ਪ੍ਰਾਣ ਨੇ। ਮੈਨੂੰ ਜਰਾ ਮੰਜੇ ਤੇ ਬਹਿ ਲੈਣ ਦਿਓ, ਫਿਰ ਸੁਣਾਉਂਦਾ ਜੋ ਮੇਰੇ ਨਾਲ ਬੀਤੀ ਏ। ਕਾਕਾ ਜੁੱਤੀ ਕਰੀਂ ਉਰਾਂਹ ਨੂੰ। ਸ਼ਾਹ ਨੇ ਆਪਣੀ ਜੁੱਤੀ ਵੱਲ ਇਸ਼ਾਰਾ ਕਰਕੇ ਕਿਹਾ, ਫੜਾਵੀਂ ਓਏ ਘਸੀਟਿਆ ਸ਼ਾਹ ਦੀ ਚਾਨਣੀ ਜੁੱਤੀ। ਸੱਜਣ ਸਿੰਘ ਦੀ ਟਕੋਰ ਸੁਣ ਕੇ ਸਾਰਿਆਂ ਦੀਆਂ ਨਜ਼ਰਾਂ ਸ਼ਾਹ ਦੀ ਠਿਬਕਣੀ ਜੁੱਤੀ ਤੇ ਜਾ ਟਿਕੀਆਂ। ਓ ਸਰਦਾਰਾ, ਚਾਨਣੀਆਂ ਜੁੱਤੀਆਂ ਵੀ ਤੁਹਾਨੂੰ ਹੀ ਸੋਹੰਦੀਆਂ ਨੇ। ਬਾਣੀਆ ਤਾਂ ਪੈਸੇ ਦਾ ਪੁੱਤ ਹੁੰਦਾ ਏ, ਸਾਡੇ ਭਾਗਾਂ ਵਿੱਚ ਖਾਣਾ ਹੰਢਾਉਣਾ ਕਿੱਥੇ। ਨਹਾ ਧੋ ਕੇ ਸ਼ਾਹ ਵਾਹਵਾ ਟਹਿਕ ਆਇਆ ਸੀ। ਅੱਛਾ, ਹੁਣ ਸੁਣਾ ਭਈ ਸ਼ਾਹ, ਇੰਨੀ ਧੁੱਪ ਵਿੱਚ ਤੂੰ ਕਾਬੂ ਕਿਵੇਂ ਆ ਗਿਓਂ? ਗਹਿਣੇ ਲੁਹਾਰ ਨੇ ਕਹਾਣੀ ਦਾ ਮੁੱਢ ਬੰਨ੍ਹਣ ਵਜੋਂ ਸਵਾਲ ਕੀਤਾ। ਸਰਦਾਰ ਲੱਖਾ ਸਿਉਂ ਵਰਨਾ ਵਾਲੇ ਨਾਲ ਕੁਝ ਕੰਮ ਸੀ। ਧੰਨੇ ਸ਼ਾਹ ਨੇ ਖੰਘੂਰਾ ਮਾਰ ਕੇ ਗਲਾ ਸਾਫ਼ ਕਰਦਿਆਂ ਸ਼ੁਰੂ ਕੀਤਾ। ਮੈਂ ਸਵੇਰੇ ਸਵੇਰੇ ਹੀ ਘਰੋਂ ਤੁਰ ਪਿਆ। ਸੂਰਜ ਨਿਕਲਣ ਤੋਂ ਪਹਿਲਾਂ ਹੀ ਮੈਂ ਤੁਹਾਡੇ ਪਿੰਡੋਂ ਲੰਘ ਗਿਆ ਸਾਂ। ਮੇਰਾ ਖਿਆਲ ਸੀ ਕਿ ਮੈਂ 9-10 ਵਜਦੇ ਨੂੰ ਵਾਪਸ ਸ਼ਹਿਰ ਮੁੜ ਜਾਵਾਂਗਾ। ਅੱਗੇ ਸਰਦਾਰ ਦਾ ਲੜਕਾ ਨਾਮਾ ਤੜਕੇ ਤੜਕੇ ਸ਼ਿਕਾਰ ਖੇਡ ਕੇ ਮੁੜਿਆ ਸੀ। ਉਹਨੇ ਚਾੜ੍ਹ ਪਤੀਲਾ ਦਿੱਤਾ। ਮੈਂ ਠੰਡੇ ਠੰਡੇ ਮੁੜਨ ਵਾਸਤੇ ਬਥੇਰਾ ਜ਼ੋਰ ਪਾਇਆ, ਪਰ ਉਹ ਪਿਓ ਪੁੱਤਰ ਕਦੋਂ ਲੱਗੇ ਸੀ ਛੱਡਣ। ਪਤਾ ਨਹੀਂ ਤਿੱਤਰ ਸਨ ਕਿ ਮੁਰਗਾਬੀਆਂ, ਮੁੰਡੇ ਨੇ ਬਣਾਇਆ ਬੜਾ ਵਧੀਆ ਸੀ, ਭਾਵੇਂ ਕਾਂ ਤੇ ਬਗਲੇ ਹੀ ਹੋਣ। ਕੋਲੋਂ ਇਲਮਦੀਨ ਨੇ ਸ਼ੱਕ ਪ੍ਰਗਟ ਕੀਤਾ, ਉਹ ਚੌਧਰੀ ਮਾਸ ਤਾਂ ਸੀ ਨਾ, ਨਾਲੇ ਜੋ ਕੁਛ ਉਹ ਨਾਲ ਬਹਿ ਕੇ ਛਕ ਰਹੇ ਸਨ, ਅਸਾਂ ਵੀ ਉਹਨੂੰ ਪਵਿੱਤਰ ਸਮਝ ਕੇ ਭੋਗ ਲਾਉਣਾ ਸ਼ੁਰੂ ਕਰ ਦਿੱਤਾ। ਸੁਆਦ ਸੁਆਦ ਵਿੱਚ ਕੁਛ ਵਧੇਰੇ ਖਾਧਾ ਗਿਆ। ਮੇਰੇ ਨਾ ਨਾ ਕਰਦਿਆਂ ਸਰਦਾਰ ਲੱਖਾ ਸਿਉਂ ਨੇ 4 ਕੜਛੀਆਂ ਹੋਰ ਪਾ ਦਿੱਤੀਆਂ। ਬਸ ਢਿੱਡ ਗਲ ਨੂੰ ਆ ਗਿਆ। ਸ਼ਾਹ ਅਖਾਣ ਤਾਂ ਪਾਉਂਦੇ ਹੁੰਦੇ ਨੇ, ਭੁੱਖੇ ਜੱਟ ਕਟੋਰਾ ਲੱਭਾ, ਪਾਣੀ ਪੀ ਪੀ ਆਫਰਿਆ, ਤੇ ਖੱਤਰੀ ਪੁੱਤ ਤਾਂ ਸਿਆਣੇ ਸਮਝੇ ਜਾਂਦੇ ਨੇ। ਦੀਪੇ ਨੇ ਡੱਡੂ ਖਾਧੇ ਸੱਪ ਵਾਂਗ ਸ਼ਾਹ ਦੀ ਫੁੱਲੀ ਹੋਈ ਢਿੱਡੀ ਵੱਲ ਇਸ਼ਾਰਾ ਕਰਕੇ ਕਿਹਾ, ਜੋ ਸੁੱਕੇ ਹੋਏ ਪਿੰਜਰ ਥੱਲੇ ਬਿਲਕੁਲ ਵੱਖਰੀ ਵੱਖਰੀ ਜਾਪਦੀ ਸੀ। ਮੱਲਾ, ਇਹਾ ਸਾਡੀ ਸਿਆਣਪ ਏ ਕਿ ਬਗਾਨੇ ਘਰੋਂ 4 ਦਿਨਾਂ ਦਾ ਇੱਕੋ ਡੰਗ ਖਾ ਗਿਆ ਤੇ ਹੁਣ 4 ਦਿਨ ਘਰ ਵਿੱਚ ਵਰਤ ਰੱਖ ਲਵਾਂਗਾ। ਵਾਹ ਭਈ ਸ਼ਾਹ ਹੈਗਾ ਵਾਹ ਵਾਹ ਹੱਸਮੁਖੀ। ਗਹਿਣੇ ਲੁਹਾਰ ਨੇ ਸ਼ਾਹ ਦੀ ਉਸਤਤ ਵਿੱਚ ਸਿਰ ਹਿਲਾਉਂਦਿਆਂ ਕਿਹਾ। ਬਸ ਰਾਹ ਵਿੱਚ ਗਰਮ ਮਸਾਲਿਆਂ ਨੇ ਪਟਕੀ ਲਾਈ ਤੇ ਪਾਣੀ ਖੁਣੋਂ ਇਹ ਹਾਲ ਹੋ ਗਿਆ। ਮੀਲ ਕੁ ਹੋਰ ਜਾਣਾ ਹੁੰਦਾ ਤਾਂ ਢੋਲਕੀ ਛੈਣੇ ਵੱਜਣ ਲੱਗ ਪੈਂਦੇ। ਤੇ ਭਲਾ ਤੈਨੂੰ ਕੋਈ ਪਿੱਛੇ ਪਿਆ ਸੀ ਕਿ ਕਸੂਰ ਕਿਤੇ ਦੂਰ ਚਲਿਆ ਗਿਆ ਸੀ? ਜਰਾ ਠੰਡੇ ਹੋਏ ਤੁਰਦੋਂ।
ਇਲਮਦੀਨ ਨੇ ਉਹਦੀ ਹਾਲਤ ਉੱਤੇ ਤਰਸ ਖਾਂਦਿਆਂ ਕਿਹਾ। ਉਹਨੂੰ ਸ਼ਾਹ ਦੇ ਪਹਿਲੇ ਦਰਸ਼ਨ ਅਜੇ ਭੁੱਲੇ ਨਹੀਂ ਸਨ। ਸਰਦਾਰ ਲੱਖਾ ਸਿਉਂ ਤਾਂ ਜ਼ੋਰ ਲਾ ਰਿਹਾ ਸੀ, ਪਰ ਮੈਂ ਹੀ ਐਵੇਂ ਹੱਠ ਕਰਕੇ ਤੁਰ ਪਿਆ। ਖਾਰੇ ਵਾਲੇ ਧੰਨਾ ਸਿਉਂ ਦਾ ਇਕਰਾਰ ਸੀ 12 ਵਜੇ ਦਾ। ਮੈਂ ਸੋਚਿਆ ਯਾਰ ਬੇਲੀ ਏ, ਐਵੇਂ ਉਡੀਕ ਕੇ ਮੁੜ ਨਾ ਜਾਵੇ। ਵਿਆਜੜੀਏ ਦਾ ਵੀ ਕੋਈ ਯਾਰ ਬੇਲੀ ਹੁੰਦਾ ਏ। ਸ਼ਾਹੂਕਾਰ ਤਾਂ ਸੱਕਿਆਂ ਦਾ ਵੀ ਸੱਕ ਲਾਹ ਲੈਂਦੇ ਨੇ। ਚੰਦਾ ਸਿੰਘ ਦੀ ਗੱਲ ਭਾਵੇਂ ਸੱਚੀ ਸੀ, ਪਰ ਬੋਲੀ ਰੁੱਖੀ। ਸਰਦਾਰ ਚੰਦਾ ਸਿਆਂ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਪਤਾ ਨਹੀਂ ਤੂੰ ਕਿਹੋ ਜਿਹੇ ਸ਼ਾਹੂਕਾਰਾਂ ਨਾਲ ਵਰਤਿਆ ਏ। ਤੂੰ ਤਾਂ ਜਾਪਦਾ ਏ ਅੱਗ ਦਾ ਡਰਾਇਆ ਟਟਹਿਣਿਓਂ ਪਿਆ ਡਰਦਾ ਏ। ਧੰਨੇ ਸ਼ਾਹ ਨੇ ਜਰਾ ਛਾਤੀ ਨੂੰ ਫੁਲਾ ਕੇ ਕਿਹਾ, ਜਿਵੇਂ ਉਹ ਇਹ ਅਸਰ ਪਾਉਣਾ ਚਾਹੁੰਦਾ ਹੋਵੇ ਕਿ ਉਹ ਇੱਕ ਚੰਗਾ ਸ਼ਾਹੂਕਾਰ ਹੈ। ਠੀਕ ਏ ਸ਼ਾਹ, ਸਿਆਣਿਆਂ ਆਖਿਆ ਏ, ਕਰੀਏ ਤਾਂ ਵੀ ਡਰੀਏ, ਨਾ ਕਰੀਏ ਤਾਂ ਵੀ ਡਰੀਏ। ਵੱਡਿਆਂ ਬੰਦਿਆਂ ਤੋਂ ਡਰਦੇ ਹੀ ਰਹਿਣਾ ਚਾਹੀਦਾ ਏ। ਚੰਦਾ ਸਿੰਘ ਨੇ ਮਾਨੋ ਲਾਲ ਝੰਡਾ ਨੀਵਾਂ ਕਰ ਲਿਆ। ਉਹ ਤਾੜ ਗਿਆ ਸੀ ਕਿ ਸ਼ਾਹ ਨੇ ਉਹਦੀ ਟਕੋਰ ਦਾ ਗੁੱਸਾ ਕੀਤਾ ਹੈ। ਨਹੀਂ, ਕਈ ਵਾਰ ਇਨਸਾਨ ਨੂੰ ਅਣਪੁੱਛੀ ਬਿਪਤਾ ਵੀ ਪੈ ਜਾਂਦੀ ਏ। ਉਸ ਔੜੇ ਸੌੜੇ ਵੇਲੇ ਕੋਈ ਦਲੇਰ ਸ਼ਾਹ ਹੀ ਕੰਮ ਆਉਂਦਾ ਏ। ਅਸੀਂ ਲੋਕ ਉਦੋਂ ਜਨਾਨੀਆਂ ਦੀਆਂ ਟੂੰਬਾਂ ਲਾਹ ਕੇ ਵੀ ਸਾਮੀ ਨੂੰ ਦੇ ਦਿੰਦੇ ਹਾਂ। ਅੱਛਾ ਧੰਨੇ ਸ਼ਾਹ, ਦੋ ਘੜੀਆਂ ਟੌਂਕਾ ਲਾ ਲੈ, ਐਵੇਂ ਫੇਰ ਦਿਮਾਗ ਨੂੰ ਗਰਮੀ ਚੜ੍ਹ ਜਾਊਗੀ। ਸੱਜਣ ਸਿੰਘ ਨੇ ਅਣਸੁਖਾਵੀਂ ਬਹਿਸ ਬੰਦ ਕਰਨ ਦੇ ਇਰਾਦੇ ਨਾਲ ਕਿਹਾ। ਧੰਨੇ ਸ਼ਾਹ ਨੇ ਵੀ ਉਹ ਚਰਚਾ ਬੰਦ ਕਰ ਦੇਣ ਵਿੱਚ ਹੀ ਭਲਾ ਸਮਝਿਆ। ਉਹ ਲੱਤਾਂ ਨਿੱਸਲ ਕਰਕੇ ਮੰਜੇ ਤੇ ਲੇਟ ਗਿਆ ਤੇ ਪੈਂਦਾ ਪੈਂਦਾ ਹੀ 5-7 ਮਿੰਟਾਂ ਵਿੱਚ ਸੌਂ ਗਿਆ। 4 ਵਜੇ ਉਹਦੀ ਅੱਖ ਖੁੱਲ੍ਹੀ ਤਾਂ ਗਰਮੀ ਦਾ ਜ਼ੋਰ ਕਾਫੀ ਘਟ ਚੁੱਕਾ ਸੀ। ਉੱਠ ਧੰਨੇ ਸ਼ਾਹ, ਸੋਮਨ ਹੋ, ਸੁਣਾ ਹੁਣ ਕੀ ਖਾਣਾ ਪੀਣਾ ਈ? ਸੱਜਣ ਸਿੰਘ ਨੇ ਰਸਮੀ ਤੌਰ ਤੇ ਪੁੱਛਿਆ। ਰਾਮ ਰਾਮ ਕਹੋ ਸਰਦਾਰ ਸੱਜਣ ਸਿਆਂ, ਹੁਣ ਤਾਂ 3 ਦਿਨ ਵਰਤ ਰੱਖਾਂਗੇ ਤਾਂ ਕੰਮ ਰਾਸ ਆਵੇਗਾ। ਕਹਿੰਦਾ ਹੋਇਆ ਧੰਨੇ ਸ਼ਾਹ ਉੱਠ ਕੇ ਬਹਿ ਗਿਆ। 3-4 ਦਿਨ ਵਰਤ ਰੱਖ ਕੇ ਚੌਥੇ ਦਿਨ ਫੇਰ ਲੱਖਾ ਸਿੰਘ ਨੂੰ ਮਿਲਣ ਚਲਾ ਜਾਈਂ। ਦੀਪੇ ਦੀ ਇਸ ਗੱਲ ਨੇ ਸਾਰਿਆਂ ਦੀਆਂ ਅੱਖਾਂ ਅੱਗੇ ਫੇਰ ਪਹਿਲਾ ਦ੍ਰਿਸ਼ ਲੈ ਆਂਦਾ। ਕੁਝ ਚਿਰ ਹੋਰ ਹਾਸੇ ਠੱਠੇ ਦੀਆਂ ਗੱਲਾਂ ਹੁੰਦੀਆਂ ਰਹੀਆਂ। ਧੰਨੇ ਸ਼ਾਹ ਨੇ ਲਲਚਾਈਆਂ ਜਿਹੀਆਂ ਨਜ਼ਰਾਂ ਨਾਲ ਆਸੇ-ਪਾਸੇ ਤੱਕ ਕੇ ਕਿਹਾ, ਭਈ ਸਰਦਾਰ ਸੱਜਣ ਸਿਆਂ, ਤੁਹਾਡਾ ਇਹ tootan wala khu ਤਾਂ ਧਰਤੀ ਤੇ ਸੁਰਗ ਏ, ਸੱਚਮੁੱਚ ਦਾ ਸੁਰਗ। ਮੇਰੀ ਮੰਨੋ ਤਾਂ ਉਦਾਲੇ ਪੁਦਾਲੇ 5-7 ਪੈਲੀਆਂ ਬਾਗ ਲਾ ਦਿਓ। ਕਣਕ ਤਾਂ ਸ਼ਾਹ 1.5 ਰੁਪਈਏ ਮਣ ਵਿਕਦੀ ਪਈ ਏ ਤੇ ਜੱਟਾਂ ਨੇ ਬਾਗ ਕਿੱਥੋਂ ਲਾ ਲੈਣੇ ਨੇ। ਅੱਲਾ ਤੋਂ ਸੁੱਖ ਮੰਗ, ਇਹ ਤੂਤ ਹੀ ਬਚੇ ਰਹਿਣ। ਇਲਮਦੀਨ ਦੀ ਆਵਾਜ਼ ਵਿੱਚ ਨਿਰਾਸ਼ਤਾ ਲੁਕੀ ਹੋਈ ਸੀ। ਹਾਂ ਚੌਧਰੀ, ਜਿਨਸਾਂ ਦੇ ਭਾਅ ਤਾਂ ਬਹੁਤੇ ਹੀ ਡਿੱਗ ਗਏ ਨੇ, ਰਾਮ ਹੀ ਰਾਖਾ ਏ। ਧੰਨੇ ਸ਼ਾਹ ਨੇ ਵੀ ਹਮਦਰਦੀ ਪ੍ਰਗਟ ਕਰਦਿਆਂ ਉਸੇ ਲਹਿਜੇ ਵਿੱਚ ਕਿਹਾ।
ਭਾਵਾਂ ਬਾਰੇ ਤਾਂ ਬਾਗੀਆਂ ਨੇ ਦੋਹੜੇ ਬਣਾ ਲਏ ਨੇ, ਅਖੇ ਬਹੁਤੀਆਂ ਜ਼ਮੀਨਾਂ ਵਾਲੇ ਮਾਮਲੇ ਨੂੰ ਵੇਖੇ ਜਾਣਗੇ। ਕਹਿੰਦਾ ਹੋਇਆ ਦੀਪਾ ਸਾਫਾ ਝਾੜ ਕੇ ਤਖਤਪੋਸ਼ ਤੋਂ ਉੱਠ ਬੈਠਾ। ਉਹਦਾ ਪੱਠਿਆਂ ਨੂੰ ਜਾਣ ਦਾ ਵੇਲਾ ਹੋ ਗਿਆ ਸੀ। ਹੌਲੀ-ਹੌਲੀ ਕੰਮ ਵਾਲੇ ਆਦਮੀ ਖਿਸਕਣ ਲੱਗੇ। ਧੰਨੇ ਸ਼ਾਹ ਵੀ ਸ਼ਹਿਰ ਨੂੰ ਤੁਰਨ ਵਾਸਤੇ ਤਿਆਰ ਹੋ ਪਿਆ। ਉਹਨੇ ਧੰਨਵਾਦ ਵਜੋਂ ਇਲਮਦੀਨ, ਸੱਜਣ ਸਿੰਘ ਤੇ ਹੋਰ ਦੋ ਚਾਰ ਬੰਦਿਆਂ ਨਾਲ ਹੱਥ ਮਿਲਾਉਂਦਿਆਂ ਸਾਂਝੇ ਜਿਹੇ ਸੰਬੋਧਨ ਨਾਲ ਕਿਹਾ, ਅੱਛਾ ਭਈ ਸਰਦਾਰ ਸੱਜਣ ਸਿਆਂ ਤੇ ਬਾਕੀ ਭਰਾਵੋ, ਅੱਜ ਤਾਂ ਭਈ ਤੁਸਾਂ ਮੇਰੀ ਜਾਨ ਬਚਾਈ ਏ। ਕਦੇ ਮੇਰੇ ਗੋਚਰੀ ਕੋਈ ਸੇਵਾ ਹੋਵੇ ਤਾਂ ਆਪਣਾ ਘਰ ਸਮਝ ਕੇ ਆ ਜਾਇਓ। ਮੈਂ ਜਿੰਨੇ ਜੋਗਾ ਹਾਂ ਤੁਹਾਥੋਂ ਮੋਢਾ ਨਹੀਂ ਮੋੜਾਂਗਾ। ਰਾਹੇ ਰਾਹ ਤੁਰਿਆ ਜਾਂਦਾ ਹੋਇਆ ਵੀ ਧੰਨੇ ਸ਼ਾਹ ਇਹੋ ਗੱਲ ਸੋਚਦਾ ਜਾ ਰਿਹਾ ਸੀ, ਸੱਚਮੁੱਚ ਹੀ ਇਹ tootan wala khu ਧਰਤੀ ਦਾ ਸੁਰਗ ਏ, ਸੁਰਗ। ਦੋਸਤੋ, ਤੁਸੀਂ ਸੁਣ ਰਹੇ ਸੀ ਗਿਆਨੀ ਸੋਹਣ ਸਿੰਘ ਜੀ ਸੀਤਲ ਵੱਲੋਂ ਲਿਖੇ ਗਏ novel ਤੂਤਾਂ ਵਾਲਾ ਖੂਹ ਦਾ ਐਪੀਸੋਡ ਨੰਬਰ 1। ਅਗਲੇ ਪ੍ਰੋਗਰਾਮ ਵਿੱਚ ਇਸ ਦਾ ਅਗਲਾ ਐਪੀਸੋਡ ਲੈ ਕੇ ਹਾਜ਼ਰ ਹੋਵਾਂਗੇ। ਜਦ ਤੱਕ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਲਾਈਕ ਕਰੋ ਤੇ ਆਪਣਾ ਪਿਆਰਾ ਜਿਹਾ ਕਮੈਂਟ ਇਸ ਵੀਡੀਓ ਉੱਪਰ ਜ਼ਰੂਰ ਦਿਓ। ਮਿਲਦੇ ਹਾਂ ਅਗਲੇ ਐਪੀਸੋਡ ਦੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।